ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ, ਪਿੰਡ ਹੇੜੀਕੇ, ਜ਼ਿਲ੍ਹਾ ਸੰਗਰੂਰ ਜੀ। ਹੇੜੀਕੇ ਪਿੰਡ ਜ਼ਿਲ੍ਹਾ ਮਲੇਰਕੋਟਲਾ, ਧੂਰੀ, ਬਰਨਾਲਾ ਤੇ ਰਾਏਕੋਟ ਦੇ ਬਿਲਕੁਲ ਸੈਂਟਰ ਦੇ ਵਿੱਚ ਹੈ। ਇੱਥੋਂ ਇਹ ਸਾਰੇ ਜਿਹੜੇ ਸ਼ਹਿਰ ਨੇ ਲਗਭਗ ਵੀਹ ਕੁ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇਹ ਹੈਗੇ ਨੇ ਇਸ ਪਿੰਡ ਤੋਂ। ਮੈਂ ਕੱਲ੍ਹ ਵੀ ਦੱਸਿਆ ਸੀ ਵੀ ਜਿਨ੍ਹਾਂ ਵੀ ਵੀਰਾਂ ਦੀ ਬੁਕਿੰਗ ਕਰਵਾਈ ਹੋਈ ਹੈ ਸਾਡੇ ਕੋਲੇ ਪਹੁੰਚਣਾ ਹੈ, ਜਾਂ ਜਿਨ੍ਹਾਂ ਨੇ ਆਉਣਾ ਹੈ, ਮੰਨ ਲਓ ਕੋਈ ਟ੍ਰੇਨਿੰਗ ਲੈਣ ਆਉਂਦਾ ਵੀਰ, ਕੋਈ ਕਿਸੇ ਵੀ ਮਕਸਦ ਨਾਲ ਆਉਂਦਾ, ਕੋਈ ਫੀਡ ਲੈਣ ਆਉਂਦਾ, ਕੋਈ ਦਵਾਈ ਲੈਣ ਆਉਂਦਾ, ਉਹ ਮਲੇਰਕੋਟਲੇ ਤੋਂ ਵੀ ਆ ਸਕਦੇ ਹੋ ਤੁਸੀਂ ਸਾਡੇ ਕੋਲੇ। ਜਿਨ੍ਹਾਂ ਨੇ ਲੁਧਿਆਣਾ, ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ, ਪਠਾਨ, ਗੁਰਦਾਸਪੁਰ ਤੋਂ ਆਉਣਾ, ਉਹ ਮਲੇਰਕੋਟਲਾ ਮਲੇਰਕੋਟਲੇ ਤੋਂ ਨੇੜੇ ਹੈ, ਧੂਰੀ ਤੋਂ ਵੀ ਨੇੜੇ ਹੈ ਉਹਨਾਂ ਲਈ। ਠੀਕ ਹੈ ਜੀ। ਜਿਨ੍ਹਾਂ ਨੇ ਬਠਿੰਡਾ, ਫਿਰੋਜ਼ਪੁਰ, ਫਰੀਦਕੋਟ ਇੱਧਰਲੀ ਸਾਈਡ ਤੋਂ ਆਉਣਾ, ਉਹ ਬਰਨਾਲੇ ਆ ਸਕਦੇ ਨੇ। ਗੰਗਾ ਨਗਰ ਵਾਲੇ ਵੀ ਬਰਨਾਲੇ ਆ ਸਕਦੇ ਨੇ, ਮਾਨਸਾ ਇੱਧਰਲੀ ਸਾਈਡ ਵਾਲੇ ਬਰਨਾਲੇ ਆ ਸਕਦੇ ਨੇ ਜੀ। ਅਤੇ ਜਿਨ੍ਹਾਂ ਨੇ ਪਟਿਆਲਾ ਵਗੈਰਾ ਇੱਧਰੋਂ ਆਉਣਾ ਜਾਂ ਚੰਡੀਗੜ੍ਹ ਤੋਂ ਆਉਣਾ, ਉਹ ਸੰਗਰੂਰ ਤੋਂ ਵੀ ਸਿੱਧੇ ਆ ਸਕਦੇ ਨੇ, ਧੂਰੀ ਤੋਂ ਵੀ ਆ ਸਕਦੇ ਹੋ ਜੀ। ਇਹ ਮੈਂ ਦੱਸਣਾ ਜ਼ਰੂਰੀ ਤਾਂ ਸਮਝਿਆ ਸੀ। ਮੇਰਾ ਪਿੰਡ ਹੇੜੀਕੇ, ਜਿਨ੍ਹਾਂ ਨੇ ਮੈਨੂੰ ਵੈਸੇ ਮਿਲਣਾ ਹੁੰਦਾ ਕਿ ਵੈਸੇ ਤਾਂ ਮੇਰਾ ਪ ਇਹ ਦੱਸਿਆ ਹੋਇਆ ਹੈ ਵੀ ਪਹਿਲਾਂ ਤੁਸੀਂ ਬੁਕਿੰਗ ਕਰਾ ਲਓ, ਬੁਕਿੰਗ ਤੋਂ ਬਾਅਦ ਨਾਲੇ ਚੂਚਾ ਲੈ ਜਾਓ ਅਤੇ ਨਾਲੇ ਮਿਲ ਜਾਓ ਜੀ, ਨਾਲੇ ਟ੍ਰੇਨਿੰਗ ਲੈ ਲਓ ਫ੍ਰੀ ਵਾਲੀ। ਫ੍ਰੀ ਟ੍ਰੇਨਿੰਗ ਤੁਹਾਡੀ ਜ਼ਿੰਦਗੀ ਬਣਾ ਸਕਦੀ ਹੈ। ਅਤੇ ਬਾਕੀ ਜਿਨ੍ਹਾਂ ਨੇ ਚੂਚਾ ਬੁੱਕ ਕਰਾਇਆ ਹੋਇਆ ਉਹਨਾਂ ਦਾ ਧੰਨਵਾਦ ਹੈ ਅਤੇ ਉਹਨਾਂ ਨੂੰ ਅਸੀਂ ਨਾਲ ਦੀ ਨਾਲ ਦੇਈ ਜਾਂਦੇ ਹਾਂ। ਕੋਈ ਵੀ ਬੰਦਾ ਫਿਕਰ ਨਾ ਕਰੇ, ਸਾਰਿਆਂ ਨੂੰ ਚੂਚਾ ਉਸ ਟਾਈਮ 'ਤੇ ਮਿਲੂਗਾ ਜਦੋਂ ਸਰਦੀ ਦੇ ਵਿੱਚ ਆਂਡਾ ਦੇਣਾ ਸ਼ੁਰੂ ਕਰਦੀ ਹੈ ਮੁਰਗੀ। ਪ੍ਰੋਪਰ ਸਹੀ ਟਾਈਮ 'ਤੇ ਚੂਚਾ ਦੇਵਾਂਗੇ ਆਪਾਂ। ਕੁਛ ਵੀਰਾਂ ਦਾ ਮੇਰੇ 'ਤੇ ਹੀ ਛੱਡਿਆ ਹੁੰਦਾ ਵੀ ਤੁਸੀਂ ਆਪਣੇ ਹਿਸਾਬ ਨਾਲ ਸਾਨੂੰ ਚੂਚਾ ਸੇਲ ਮਤਲਬ ਦੇ ਦਿਓ ਜੀ ਜਦੋਂ ਤੁਸੀਂ ਤੁਹਾਨੂੰ ਠੀਕ ਲੱਗਦਾ। ਉਹ ਮੇਰੀ ਸਿਰਦਰਦੀ ਹੁੰਦੀ ਹੈ ਜੀ। ਅਤੇ ਬਾਕੀ ਪਿਓਰ ਬਰੀਡ ਮਿਲਦੀ ਹੈ ਸਾਡੇ ਕੋਲੋਂ, ਏ ਗ੍ਰੇਡ ਚੂਚਾ, ਤੰਦਰੁਸਤ ਚੂਚਾ ਦਿੰਦੇ ਹਾਂ ਅਤੇ ਮੈਡੀਸਨ ਸਾਰੀ ਇਹਦੀ ਦਿੰਦੇ ਹਾਂ ਆਪਾਂ ਜਿਨ੍ਹਾਂ ਨੂੰ ਲੋੜ ਹੈ। ਕਦੇ ਆ ਕੇ ਵੀ ਲਿਜਾ ਲੈ ਕੇ ਜਾਂਦੇ ਨੇ ਵੀਰ। ਜਿਨ੍ਹਾਂ ਨੇ ਨਹੀਂ ਚੂਚਾ ਸਾਡੇ ਤੋਂ ਲਿਆ ਉਹ ਅਗਲੀ ਵਾਰ ਲੈ ਲੈਣਗੇ, ਮੈਨੂੰ ਇੰਨਾ ਕੁ ਮਾਣ ਹੈ। ਜਿਨ੍ਹਾਂ ਨੇ ਪਿਛਲੀ ਵਾਰੀ ਬਾਹਰੋਂ ਲਿਆ ਸੀ ਉਹ ਇਸ ਵਾਰ ਸਾਡੇ ਕੋਲੇ ਆਏ ਨੇ। ਠੀਕ ਹੈ ਜੀ। ਅਤੇ ਬਾਕੀ ਕੰਮ ਦੀਆਂ ਗੱਲਾਂ ਵੀ ਕਰੀਏ ਆਪਾਂ ਕੁਛ ਹੁਣ ਇਹਦੇ ਵਿੱਚ। ਕੰਮ ਦੀਆਂ ਗੱਲਾਂ ਕੀ ਨੇ? ਇੱਕ ਤਾਂ ਅਸੀਂ ਜਦੋਂ ਚੂਚੇ ਨੂੰ ਪਹਿਲੇ ਦਿਨ ਵਾਲਾ ਟੀਕਾ ਲਾਉਂਦੇ ਹਾਂ, ਉਹ ਲਗਭਗ ਇੱਕ ਡੇਢ ਰੁਪਏ ਤੋਂ ਵੀ ਸ਼ੁਰੂ ਹੋ ਜਾਂਦਾ ਹੈ, ਲਗਭਗ ਚਾਰ ਪੰਜ ਰੁਪਏ 'ਤੇ ਜਾ ਕੇ ਉਹ ਖਤਮ ਹੁੰਦਾ ਹੈ। ਪਹਿਲਾਂ ਤਾਂ ਸਾਡਾ ਫਰਕ ਇਹੀ ਹੈ ਇਸ ਕੰਮ ਦੇ ਵਿੱਚ, ਜੋ ਅਸੀਂ ਲਾਉਂਦੇ ਹਾਂ ਸਭ ਤੋਂ ਮਹਿੰਗਾ ਇਹਦਾ ਇੰਜੈਕਸ਼ਨ, ਭਾਵੇਂ ਉਹ ਪੰਜ ਰੁਪਏ ਦਾ ਮਿਲੇ ਸਾਨੂੰ, ਉਹ ਲਾਉਣਾ। ਠੀਕ ਹੈ ਜੀ, ਕੰਪਨੀ ਦਾ ਲਾਉਣਾ।
ਉਸ ਤੋਂ ਬਾਅਦ ਜਿਹੜੇ ਦਵਾਈ ਲੱਗਦੀ ਹੈ, ਉਹ ਵੀ ਅਸੀਂ ਸਭ ਤੋਂ ਵਧੀਆ ਕੰਪਨੀ ਦੀ ਲਾਉਣੀ ਹੈ। ਉਸ ਤੋਂ ਬਾਅਦ ਆ ਗਿਆ ਫੀਡ। ਫੀਡ ਜਿਹੜੀ ਅਸੀਂ ਪਾਉਨੇ ਆ, ਸਭ ਤੋਂ ਪਹਿਲਾਂ ਅਸੀਂ ਗੋਦਰੇਜ ਕੰਪਨੀ ਨੂੰ ਤਰਜੀਹ ਦਿੱਤੀ ਹੈ। ਗੋਦਰੇਜ ਕੰਪਨੀ ਦੀ ਅਸੀਂ ਫੀਡ ਪਾਉਨੇ ਆ ਲਗਭਗ ਚਾਲੀ ਦਿਨ ਤੱਕ। ਜੇ ਕੋਈ ਵੀਹ ਦਿਨ ਦਾ ਲੈ ਕੇ ਜਾਂਦਾ, ਉਹ ਅਗਲੇ ਵੀਹ ਦਿਨ ਆਪ ਫੀਡ ਪਾਉਂਦਾ ਗੋਦਰੇਜ ਦੀ। ਜਿਵੇਂ ਕਿ ਪਹਿਲੇ ਵੀਹ ਦਿਨ ਪ੍ਰੀ ਸਟਾਰਟਰ ਪੈਂਦੀ ਹੈ ਜੀ ਵੈਲਿਊ ਮੈਕਸ। ਉਸ ਤੋਂ ਬਾਅਦ ਅਗਲੇ ਵੀਹ ਦਿਨ ਪੈਂਦੀ ਹੈ starter feed. Pre pre starter ਹੈ ਜਿਹੜੀ ਆਪਾਂ ਦਸ ਪੰਦਰਾਂ ਦਸ ਦਿਨ ਪਾ ਕੇ ਪੰਦਰਾਂ ਦਿਨ ਵੀ ਪਾ ਸਕਦੇ ਹਾਂ, ਕੋਈ ਚੱਕਰ ਨਹੀਂ। ਤੇ ਵੈਲਿਊ ਮੈਕਸ ਤੋਂ ਬਾਅਦ ਆ ਜਾਂਦੀ ਹੈ ਸਟਾਰਟਰ, ਕ੍ਰਮ ਸਟਾਰਟਰ ਕਹਿੰਦੇ ਆ ਜੀ, ਕ੍ਰਮ ਸਟਾਰਟਰ। ਕੱਲਾ ਸਟਾਰਟਰ ਕਹੇ ਤੋਂ ਤਾਂ ਬਲੇਲਰ ਵਾਲੀ ਚੱਕ ਕੇ ਠੋਕ ਦੇ ਦਿੰਦਾ ਅਗਲਾ। ਇਹ ਨੋਟ ਕਰ ਲਓ, ਇਹ ਗੱਲਾਂ ਜ਼ਰੂਰੀ ਨੇ। ਜਦੋਂ ਪਹਿਲਾਂ ਵੈਲਿਊ ਮੈਕਸ ਫੀਡ ਵੀ, ਉਹ ਵੀ ਕ੍ਰਮ ਪ੍ਰੀ ਸਟਾਰਟਰ, ਉਸ ਤੋਂ ਬਾਅਦ ਸਟਾਰਟਰ ਫੀਡ ਲੈਣੀ ਹੈ ਗੋਦਰੇਜ ਦੀ ਜਦੋਂ, ਉਹ ਵੀ ਕ੍ਰਮਜ ਸਟਾਰਟਰ ਲੈਣੀ ਹੈ, ਉਹ ਦੇਸੀ ਦੀ ਮਿਲੂਗੀ ਤੁਹਾਨੂੰ, ਨਹੀਂ ਬਲੈਲਰ ਦੀ। ਇੱਕ ਗੱਲ ਹੋਰ ਦੱਸ, ਤੀਜੀ ਵੀ ਦੱਸਦੇ ਆ, ਫੀਡ ਤੀਜੀ ਸਟੇਜ ਤੇ ਪੈਣੀ ਹੈ ਚਾਲੀ ਦਿਨਾਂ ਤੋਂ ਬਾਅਦ, ਡੇਢ ਮਹੀਨੇ ਤੋਂ ਬਾਅਦ ਕ੍ਰਮਜ ਗਰੋ ਪੈਣੀ ਹੈ। ਕ੍ਰਮ ਗਰੋ ਗਰੋ ਦਾ ਫਿਰ ਚੱਲਣੀ ਹੈ ਇਹ ਸਾਢੇ ਤਿੰਨ ਮਹੀਨਿਆਂ ਤੱਕ ਤੁਹਾਡੀ, ਠੀਕ ਹੈ ਜੀ। ਫਿਰ ਅੱਗੇ ਜਾ ਕੇ ਪੈਣੀ ਹੈ ਲੇਅਰ ਫੇਸ ਵਨ, ਉਹ ਆਂਡਾ ਦੇਊਗੀ ਇੱਕ ਸਾਲ, ਉਹ ਪੈਣੀ ਹੈ। ਅਗਲੇ ਸਾਲ ਲੇਅਰ ਫੇਸ ਟੂ ਪੈਣੀ ਹੈ ਦੂਜੇ ਸਾਲ ਵਾਲੀ ਮੁਰਗੀ ਨੂੰ। ਤੇ ਬਾਕੀ ਆਪਣੇ ਕੋਲੇ ਬਰੀਡ ਪਿਓਰ ਹੁੰਦੀ ਹੈ ਤੇ ਖੁਰਾਕ ਵੀ ਇਹਨਾਂ ਨੂੰ ਪਿਓਰ ਪਾਉਂਦੇ ਆ। ਆਰਗੈਨਿਕ ਕਿਹੜੀਆਂ ਚੀਜ਼ਾਂ ਪਾਉਂਦੇ ਆ, ਉਹ ਵੀ ਦੱਸ ਦਿਆਂ ਮੈਂ। ਆਰਗੈਨਿਕ ਆਪਾਂ ਜਿਵੇਂ ਇਹਨਾਂ ਦੇ ਪੇਟ 'ਚ ਕੀੜੇ ਨੇ ਤਾਂ ਨਿੰਮ ਦੇ ਪੱਤੇ ਖਾਣ ਲਾਓ ਇਹਨਾਂ ਨੂੰ ਸ਼ੁਰੂ ਦੇ ਵਿੱਚ। ਜਦੋਂ ਵੀ ਮੇਰੇ ਕੋਲ ਕੋਈ ਵੀ ਵੀਰ, ਭੈਣ ਭਰਾ ਵੀ ਬਜ਼ੁਰਗ ਚੂਚੇ ਲੈ ਕੇ ਜਾਂਦਾ ਹੈ, ਉਹਨਾਂ ਨੇ ਸਭ ਤੋਂ ਪਹਿਲਾਂ ਇਹਨਾਂ ਨੂੰ ਹਰਾ ਚਾਰਾ ਸਬਜ਼ੀਆਂ ਤੇ ਲਾਉਣਾ ਹੈ। ਲੱਗੂਗਾ ਕਿਵੇਂ, ਉਹ ਵੀ ਤਰੀਕਾ ਤੁਹਾਨੂੰ ਦੱਸ ਦਿਆਂਗੇ, ਅਗਲੀ ਵੀਡੀਓ 'ਚ ਦੱਸਾਂਗੇ। ਉਹ ਲੱਗਣਾ ਇਸ ਤਰ੍ਹਾਂ, ਕਿਉਂਕਿ ਜੇ ਮੈਂ ਇਹ ਸਾਰੀਆਂ ਗੱਲਾਂ ਦੱਸਦੀ ਨਾ, ਅੱਧੀਆਂ ਭੁੱਲ ਜਾਓਗੇ ਇਹਦੇ 'ਚ ਤੁਸੀਂ। ਤੇ ਇਹਨਾਂ ਨੂੰ ਤੁਸੀਂ ਉਹਨਾਂ ਤੇ ਲਾ ਕੇ ਖਾਣ ਗਝਾ ਲਓ। ਜਿਵੇਂ ਅਸੀਂ ਕਿਵੇਂ ਪਾਉਨੇ ਆ ਨਿੰਮ ਦੇ ਪੱਤੇ, ਅਸੀਂ ਪੇਟ ਦੇ ਕੀੜਿਆਂ ਤੋਂ ਪਾ ਦਿੰਨੇ ਆ। ਇਹਨਾਂ ਤੇ ਕੱਲੇ ਕੱਲੇ ਤੇ ਵੀ ਵੀਡੀਓ ਪਾਵਾਂਗੇ। ਹੁਣ ਆਪਾਂ ਆ ਗਏ ਫੇਰ ਮੈਦਾਨ ਦੇ ਵਿੱਚ, ਚਲੋ ਕੁਛ ਰੁਝੇਵੇਂ ਸੀਗੇ। ਤੇ ਉਸ ਤੋਂ ਬਾਅਦ ਸੁਹਾਜਨੇ ਦੇ ਪੱਤੇ ਇਹਨਾਂ ਦੀ ਤੰਦਰੁਸਤੀ ਦੇ ਲਈ, ਹਲਦੀ ਹੈ ਇਹਨਾਂ ਦੀ ਤੰਦਰੁਸਤੀ ਦੇ ਲਈ, ਪਾਉਣੀ ਕਿਵੇਂ ਆ ਉਹ ਫਿਰ ਅਗਲੀ ਉਸ ਦੱਸਾਂਗੇ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਐਲੋਵੀਰਾ ਦੇ ਦਿਨ ਦੇ ਸਕਦੇ ਆ ਇਹਨਾਂ ਨੂੰ, ਠੀਕ ਹੈ ਜੀ। ਤੇ ਕੁਝ ਹੋਰ ਵੀ ਹੈਗੇ ਨੇ, ਹਰਾ ਚਾਰਾ ਪਾ ਸਕਦੇ ਹੋ ਹਫਤੇ 'ਚ ਦੋ ਦਿਨ, ਤੁਸੀਂ ਦੋ ਦਿਨ ਪਾ ਲਓ, ਰਜਾ ਲਓ ਇਹਨਾਂ ਨੂੰ ਉਹਦੇ ਨਾਲ। ਫੀਡ ਉਹ ਦਿਨ ਨਾ ਪਾਓ ਦੋ ਦਿਨ ਹਫਤੇ 'ਚ, ਇੱਕ ਦਿਨ ਦੋ ਦਿਨ ਛੱਡ ਕੇ ਇੱਕ ਦਿਨ ਹਰਾ ਚਾਰਾ ਪਾ ਸਕਦੇ ਹੋ, ਪਰ ਜਦੋਂ ਚੂਚੇ ਦੋ ਮਹੀਨੇ ਦੇ ਹੋ ਗਏ। ਪਹਿਲਾਂ ਹੀ ਨਾ ਛੋਟੇ ਨੂੰ ਚੱਪੇ, ਛੋਟੇ ਨੂੰ ਖਾਣ ਗਜਾ ਲਓ, ਅਖਬਾਰ ਤੇ ਪਾਲਕ ਦਾ ਚੂਰਾ ਜਿਹਾ ਕਰਕੇ ਥੋੜਾ ਜਿਹਾ ਪਾ ਦਿਓ, ਖਾਣ ਗਿੱਜ ਜਾਣਗੇ। ਪਾਲਕ ਨਾਲ ਇਹ ਹਾਲਾਂਕਿ ਕੈਲਸ਼ੀਅਮ ਦਾ ਸਰੋਤ ਵੀ ਹੈ, ਠੀਕ ਹੈ ਜੀ। ਇਹਨਾਂ ਗੱਲਾਂ ਦਾ ਜ਼ਰੂਰ ਧਿਆਨ, ਵਿਸ਼ੇਸ਼ ਧਿਆਨ ਰੱਖਣਾ ਆਪਾਂ। ਤੇ ਚੂਚਾ ਜਿੰਨੀ ਲੋੜ ਹੈ ਤੁਹਾਨੂੰ ਮਿਲ ਜੂਗਾ ਸਾਡੇ ਕੋਲੋਂ।
ਇਹ ਸਾਡਾ ਵੱਡੇ ਚੂਚੇ ਦਾ ਸੈਟਅਪ ਹੈ। ਜਿਨ੍ਹਾਂ ਨੇ ਕਿਸੇ ਮੇਰੇ ਵੀਰ ਨੇ ਮੈਨੂੰ ਮਿਲਣ ਆਉਣਾ ਹੁੰਦਾ, ਉਹ ਮੇਰੇ ਪਿੰਡ ਹੇੜੀ ਕੇ ਆ ਕੇ ਮਿਲ ਸਕਦੇ ਹੋ ਮੈਨੂੰ। ਸਕੂਲ ਵਾਲੇ ਅੱਡੇ ਤੇ ਪਹੁੰਚਣਾ ਇੱਕ ਵਾਰੀ ਤੁਸੀਂ, ਜਿਨ੍ਹਾਂ ਕੋਲੇ ਲੋਕੇਸ਼ਨ ਹੈ, ਗੱਡੀ ਮੇਰੇ ਗੇਟ 'ਚ ਆ ਕੇ ਰੁਕਦੀ ਹੈ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਸਕੂਲ ਵਾਲੇ ਅੱਡੇ ਤੇ ਆ ਕੇ ਮੈਨੂੰ ਕਾਲ ਕਰ ਲੈਣੀ ਹੈ। ਸੋਨੀ ਸੰਦੀਪ ਸਿੰਘ ਗਰੇਵਾਲ। ਵੈਸੇ ਜੇ ਕਿਸੇ ਨੂੰ ਪਿੰਡ 'ਚ ਪੁੱਛਣਾ, ਤੁਸੀਂ ਸੋਨੀ ਐਸਪੀ ਕਾ ਪੁੱਛਣਾ ਤੇ ਤੁਹਾਨੂੰ ਨਾਲ ਦੀ ਨਾਲ ਘਰ ਦੱਸਿਆ ਜਾਊਗਾ ਜੀ। ਠੀਕ ਹੈ, ਤੇ ਇੱਥੇ ਸਾਡਾ ਸੈਟਅਪ ਹੈ ਤੇ ਇੱਕ ਦਿਨ ਦੇ ਚੂਚੇ ਵਾਲਾ ਸੈਟਅਪ ਸਾਡਾ ਹੈਚਰੀ ਤੋਂ ਹੀ ਦਿੰਨੇ ਆ, ਉੱਥੋਂ ਚੂਚਾ ਸੇਲ ਹੋ ਜਾਂਦਾ, ਮਤਲਬ ਬੁਕਿੰਗਾਂ ਭੇਜ ਦਿੰਨੇ ਆ। ਜਿਨ੍ਹਾਂ ਨੇ ਵੱਡੇ ਚੂਚੇ ਲੈਣੇ ਨੇ, ਉਹ ਸੈਟਅਪ ਸਾਡੇ ਅਲੱਗ ਅਲੱਗ ਨੇ, ਜਿਵੇਂ ਇੱਥੇ ਵੀ ਹੈਗਾ। ਦੂਜਾ ਹੈ ਸੈਟਅਪ ਸਾਡਾ ਹੈਚਰੀ ਵਾਲੇ ਏਰੀਏ 'ਚ ਵੀ ਹੈਗਾ, ਉੱਥੋਂ ਅਸੀਂ ਸ਼ਿਫਟ ਇੱਥੇ ਵੀ ਕਰਦੇ ਰਹਿੰਦੇ ਆ। ਠੀਕ ਹੈ, ਜਿਵੇਂ ਜਿਵੇਂ ਲੋੜ ਮੁਤਾਬਕ ਅਸੀਂ ਚੂਚਾ ਇਹਨਾਂ ਸੈਟਅਪ ਤੋਂ ਸੇਲ ਕਰ ਦਿੰਨੇ ਆ। ਤੇ ਬਲੈਕ ਐਸਟਰਾਲੋਪ ਚੂਚਾ ਆਰ I R pure breed ਹੈ। ਆਰ I R ਵੀ ਸਾਡੇ ਕੋਲੇ ਏ ਗ੍ਰੇਡ ਮਿਲ ਜੂਗਾ ਤੁਹਾਨੂੰ, ਜਿੰਨੀ ਵੀ ਲੋੜ ਹੈ। ਬਾਕੀ ਜਿਹੜੇ ਜਿਹੜੇ ਵੀਰ ਚੂਚਾ ਲੈ ਕੇ ਗਏ ਨੇ ਹੁਣ ਤੱਕ, ਉਹ ਇਸ ਗੱਲ ਦਾ ਧਿਆਨ ਰੱਖਿਓ, ਟੈਂਪਰੇਚਰ ਵੱਧ ਗਿਆ, ਮੌਸਮ ਬਦਲ ਗਿਆ, ਟੈਂਪਰੇਚਰ ਜ਼ਿਆਦਾ ਹੁੰਦਾ ਤੇ ਇਹਨਾਂ ਨੂੰ ਨਾ ਤਾਂ ਤੁਸੀਂ ਬਾਹਰਲੀ ਹਵਾ ਲੱਗਣ ਦਿਓ। ਇੱਕ ਨੋਟ ਕਰ ਲਓ ਗੱਲ, ਬਾਹਰਲੀ ਹਵਾ ਨਹੀਂ ਇਹਨਾਂ ਨੂੰ ਲੱਗਣ ਦੇਣੀ ਆਪਾਂ ਚੂਚੇ ਨੂੰ। ਇਹਨਾਂ ਨੂੰ ਪੱਖਾ ਕਿਵੇਂ ਲਾਉਣਾ ਹੈ? ਜੇ ਛੋਟੇ ਨੇ ਤੁਹਾਡੇ, ਵੀਹ ਦਿਨ ਦੇ ਹੋਣ, ਦਸ ਦਿਨ ਦੇ ਹੋਣ, ਪੰਦਰਾਂ ਦੇ ਹੋਣ, ਬਾਹਰੋਂ ਅੰਦਰ ਨੂੰ ਹਵਾ ਪੱਖਾ ਚਲਾ ਦਿਓ। ਸੱਤ ਵਾਲਾ ਪੱਖਾ ਤਾਂ ਜਿਹੜੇ ਡੇਢ ਦੋ ਮਹੀਨੇ ਦੇ ਚੂਚੇ ਨੇ ਉਹਨਾਂ ਨੂੰ ਲੱਗੂਗਾ, ਜਾਂ ਅੰਦਰ ਪੱਖਾ। ਕੂਲਰ ਦਾ ਵੀ ਟਾਈਮ ਆਊ, ਉਹ ਵੀ ਦੱਸਾਂਗੇ ਤੁਹਾਨੂੰ। ਹੁਣ ਪੱਖਾ ਤੁਸੀਂ ਬਾਹਰ ਨੂੰ ਚਲਾ ਦਿਆ ਕਰੋ, ਅੰਦਰ ਜਿਹੜੀ ਹੁਮਸ ਹੁੰਦੀ ਆ ਉਹ ਬਾਹਰ ਨਿਕਲ ਜਾਂਦੀ ਆ ਜੀ। ਤੇ ਬਾਕੀ ਧਿਆਨ ਰੱਖੋ, ਠੰਡੀ ਹਵਾ ਨਹੀਂ ਅੰਦਰ ਜਾਣੀ ਚਾਹੀਦੀ ਸ਼ੈੱਡ ਦੇ ਅੰਦਰ, ਤਾਪਮਾਨ ਜ਼ਿਆਦਾ ਨਹੀਂ ਹੋਣਾ ਚਾਹੀਦਾ ਅੰਦਰ, ਜਿਵੇਂ ਆਪਾਂ ਕਹਿੰਦੇ ਆ ਹੁਮਸ ਪੜਦਾ ਨਹੀਂ ਹੋਣੀ ਚਾਹੀਦੀ। ਭਾਵੇਂ ਤੁਸੀਂ ਐਡਜਸਟ ਫੈਨ ਲਵਾ ਲਓ, ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ। ਠੀਕ ਹੈ ਵੀਰੇ। ਤੇ ਦੂਜਾ ਕੁਝ ਗੱਲਾਂ ਇਹ ਨੇ ਬਈ ਚੂਚਾ ਕਈ ਵਾਰੀ ਮਰਨ ਲੱਗ ਜਾਂਦਾ ਅੰਦਰ ਜਦੋਂ ਅਮੋਨੀਆ ਗੈਸ ਬਣ ਜਾਂਦੀ ਹੈ। ਜੇ ਹੁਣ ਚੋ ਸਾਰੇ ਪਾਸਿਓਂ ਤੁਹਾਡੇ ਪਰਦੇ ਬੰਦ ਨੇ, ਅੰਦਰ ਗੈਸ ਬਣ ਗਈ, ਕੁਛ ਤਾਂ ਗਰਮੀ ਜ਼ਿਆਦਾ, ਚੌਲਾਂ ਦਾ ਛਿਲਕਾ ਵੀ ਵੱਧ ਪਾਇਆ ਹੋ ਸਕਦਾ। ਉਹ ਤੁਸੀਂ ਕਰਨਾ ਕੀ ਹੈ, ਧੁੱਪ ਵਾਲੇ ਪਾਸਿਓਂ ਜਿਹੜੀ ਇਹਨਾਂ ਦਾ ਧੁੱਪ, ਹੁਣ ਤਾਂ ਧੁੱਪ ਵਾਲੇ ਪਾਸੇ ਵੀ ਨਹੀਂ ਲੋੜ ਹੈਗੀ, ਜਿੱਧਰੋਂ ਵੀ ਇੱਕ ਪੱਲੀ ਚੱਕੋਗੇ ਤੁਸੀਂ, ਥੋੜੀ ਜਿਹੀ ਚੱਕੋ, ਉੱਪਰਲੇ ਪਾਸਿਓਂ ਡਾਊਨ ਕਰਨੀ ਹੈ। ਇੱਕ ਨੋਟ ਕਰ ਲਿਓ ਗੱਲ, ਜਿਹੜੀਆਂ ਪੱਲੀਆਂ ਲੱਗੀਆਂ ਹੋਈਆਂ ਨੇ, ਉਹ ਸਾਹਮਣੇ ਲੱਗੀ ਹੋਈ ਹੈ, ਉਹਨੂੰ ਉਹ ਉੱਪਰੋਂ ਜਿੱਥੋਂ ਉਹ ਦਿਸਦਾ ਨਾ ਥਾਂ, ਉੱਪਰੋਂ ਥੱਲੇ ਨੂੰ ਰੱਖੋ, ਕੋਸ਼ਿਸ਼ ਕਰੋ ਤੇ ਜਿਹੜੀ ਗਰਮ ਹਵਾ ਉਹ ਬਾਹਰ ਕ੍ਰੋਸ ਹੋ ਜਵੇ। ਜੇ ਤੁਸੀਂ ਥੱਲਿਓਂ ਚੱਕੋਗੇ ਫੇਰ ਕੀ ਹੋਊਗਾ? ਠੰਡੀ ਹਵਾ ਲੱਗੂਗੀ ਇਹਨਾਂ ਨੂੰ ਆ ਕੇ, ਜਾਂ ਵਾਇਰਸ ਵਾਲੀ ਹਵਾ ਵੀ ਆ ਜਾਂਦੀ ਹੈ ਕਈ ਵਾਰੀ, ਉਹ ਅੰਦਰ ਆਊਗੀ।
ਤੇ ਇਹਦੇ ਲਈ ਇੱਕ ਕੋਟ ਥੈਲਿਆਂ ਦਾ, ਬੋਰੀਆਂ ਦਾ ਲਾ ਕੇ ਰੱਖੋ ਤੁਸੀਂ ਅੰਦਰ। ਇੱਕ ਕੋਟ ਬੋਰੀਆਂ ਦਾ ਲਾ ਕੇ ਰੱਖੋ ਥੱਲੇ, ਲਗਭਗ ਤਿੰਨ ਚਾਰ ਫੁੱਟ ਉੱਚਾ। ਜੇ ਮੰਨ ਲਓ ਪੱਲੀ ਉਹ ਚੱਕਣੀ ਥੱਲੇ ਨੂੰ ਤੁਹਾਨੂੰ ਥੱਲਿਓਂ ਵੀ ਪੈ ਗਈ, ਤਾਂ ਅੰਦਰ ਸਿੱਧੀ ਹਵਾ ਨਾ ਇਹਨਾਂ ਨੂੰ ਆਵੇ, ਇਹ ਗੱਲ ਦਾ ਧਿਆਨ ਰੱਖਣਾ ਜੀ। ਤੇ ਬਾਕੀ ਇਹਨਾਂ ਨੂੰ ਖੁਰਾਕ ਖੁੱਲੀ ਪਾਉਣੀ ਹੈ, ਰੱਜਵੀਂ ਖੁਰਾਕ ਪਾ ਕੇ ਰੱਖੋ ਚੂਚੇ ਨੂੰ, ਤੇ ਰੱਜਣੇ ਚਾਹੀਦੇ ਨੇ, ਥੋੜੀ ਖੁਰਾਕ ਨਹੀਂ ਪਾਉਣੀ, ਜਿੰਨੀ ਵੀ ਖਾਂਦੇ ਨੇ ਇਹਨਾਂ ਨੂੰ ਦਿਓ ਰੱਜਵੀਂ ਖੁਰਾਕ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਮਲਟੀ ਜਿਹੜੀ ਕੈਲਸ਼ੀਅਮ ਹੈ ਉਹ ਵੀ ਪਾਇਆ ਕਰੋ ਜੀ, ਪੰਦਰਾਂ ਦਿਨਾਂ ਬਾਅਦ ਪੰਜ ਦਿਨ, ਦਸ ਦਿਨ ਬਾਅਦ ਤਿੰਨ ਦਿਨ ਕੈਲਸ਼ੀਅਮ ਪਾਉਣੀ ਹੈ। ਨਾਲ ਉਹਦੇ ਲੀਵਰ ਟੌਨਿਕ, ਮਲਟੀ ਵਿਟਾਮਿਨ ਪਾਉਣੇ ਨੇ, ਤਿੰਨੇ ਇਕੱਠੇ ਪਾ ਸਕਦੇ ਹੋ ਤੁਸੀਂ ਜਿਨ, ਠੀਕ ਹੈ ਜੀ। ਇਹਦੇ ਤੇ ਵੀਡੀਓ ਇੱਕ ਦਿਨ ਪਾ ਰਹੇ ਹਾਂ ਆਪਾਂ, ਸਾਰਿਆਂ ਨੂੰ ਪਤਾ ਲੱਗ ਜਾਊਗਾ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰੇ ਵੀਰ। ਜਿਨ੍ਹਾਂ ਨੇ ਕਰਿਆ ਹੋਇਆ ਉਹ ਤਾਂ ਠੀਕ ਹੈ, ਜਿਹੜੇ ਨਵੇਂ ਲੱਗ ਜੁੜੇ ਹੋ ਜਾਂ ਨਹੀਂ ਕਰਿਆ, ਉਹ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਜੀ।